ਕੈਨੇਡੀਅਨ ਖਬਰਨਾਮਾ ਦੇ ਵਿੱਚ ਵੱਡੀ ਖਬਰ ਨਿਕਲ ਕੇ ਆ ਰਹੀ ਹੈ। ਅੰਟਾਰੀਓ ਵਿਦੇਸ਼ੀ ਨਾਗਰਿਕਾਂ ਲਈ ਆਪਣੇ ਅੰਟਾਰੀਓ ਇਮੀਗ੍ਰੈਂਟਸ ਨਾਮਜ਼ਦ ਪ੍ਰੋਗਰਾਮ OINP ਵਿੱਚ ਤਬਦੀਲੀ ਦੇ ਨਾਲ ਆਪਣੇ ਸਿਹਤ ਸੰਭਾਲ ਖੇਤਰ ਵਿੱਚ ਕੰਮ ਕਰਨਾ ਆਸਾਨ ਬਣਾ ਰਿਹਾ ਹੈ, ਇੱਕ ਜਿਸ ਦੇ ਅੰਦਰ ਐਕਸਪ੍ਰੈਸ ਐਂਟਰੀ ਦੀਆਂ ਮਨੁੱਖੀ ਪੂੰਜੀ ਤਰਜੀਹਾਂ ਅਤੇ French speaking skilled worker streams ਅਤੇ ਰੁਜ਼ਗਾਰਦਾਤਾਵਾਂ ਦੀ ਨੌਕਰੀ ਦੀ ਪੇਸ਼ਕਸ਼ ਇਨ ਡਿਮਾਂਡ ਸ਼ਾਮਲ ਹੈ। ਤੇ ਉੱਥੇ ਹੁਨਰ ਦੀਆਂ ਧਾਰਾਂ ਦੀ ਗੱਲ ਕੀਤੀ ਜਾਵੇ ਤਾਂ ਪ੍ਰੋਵਿੰਸ਼ੀਅਲ ਇਮੀਗ੍ਰੇਸ਼ਨ ਮੰਤਰੀ ਡੇਵਿਡ ਪਿਕਨਿੰਗ ਨੇ ਕਿਹਾ ਹੈ ਕਿ ਆਰਥਿਕਤਾ ਨੂੰ ਵਧਾਉਣ ਅਤੇ ਸਾਰੇ ਸਾਰੇ ਦੇ ਸਾਰੇ ਲੋਕਾਂ ਨੂੰ ਇੱਕ ਮਜ਼ਬੂਤ ਅਤੇ ਵਧੇਰੇ ਸਮਿਲਿਤ ਓਂਟਾਰੀਓ ਬਣਾਉਣ ਦੇ ਲਈ ਜਿੱਥੇ ਅਸੀਂ ਲੋਕ ਅਹਿਮ ਭੂਮਿਕਾ ਨਿਭਾਉਂਦੇ ਹਾਂ, ਤੇ ਉੱਥੇ ਹੀ ਦੱਸ ਦਈਏ ਕਿ ਇਸ ਪ੍ਰੋਗਰਾਮ ਵਿੱਚ ਮੌਜੂਦਾ ਮਾਰਗਾਂ ਦਾ ਵਿਸਥਾਰ ਕਰਕੇ ਅਸੀਂ ਓਂਟਾਰੀਓ ਵਿੱਚ ਵਧੇਰੇ ਉੱਚ ਪੱਧਰੀ ਪ੍ਰਤਿਭਾ ਨੂੰ ਆਕਰਸ਼ਿਤ ਕਰ ਰਹੇ ਹਾਂ ਅਤੇ ਸਿਹਤ ਦੇਖ ਰੇਖ ਦੇ ਲਈ ਮਨੁੱਖੀ ਵਸੀਲਿਆਂ ਦੀਆਂ ਚੁਣੌਤੀਆਂ ਨੂੰ ਹੱਲ ਕਰਦੇ ਹੋਏ ਉਹਨਾਂ ਨੂੰ ਦਰਪੇਸ਼ ਰੁਕਾਵਟਾਂ ਨੂੰ ਦੂਰ ਕਰ ਰਹੇ ਹਾਂ। ਵਧੇਰੇ ਸਿਹਤ ਸੰਭਾਲ ਕਰਮਚਾਰੀ ਨੂੰ ਆਕਰਸ਼ਿਤ ਕਰਨ ਦੇ ਲਈ ਕੀਤੀ ਜਾ ਰਹੀਆਂ ਤਬਦੀਲੀਆਂ ਦੇ ਤਹਿਤ ਪ੍ਰੋਵਿੰਸ ਦਾ ਆਰਥਿਕ ਇਮੀਗ੍ਰੇਸ਼ਨ ਪ੍ਰੋਗਰਾਮ ਹੁਣ ਉਹਨਾਂ ਨਰਸਾਂ ਨੂੰ ਛੋਟ ਦੇਵੇਗਾ ਜੋ College of Nurse of Ontario ਵਿੱਚ ਮਨੋਨੀਤ ਕਲਾਸਾਂ ਵਿੱਚ ਰਜਿਸਟਰਡ ਹਨ। ਓਂਟਾਰੀਓ ਦੇ ਵਿੱਚ ਖਾਸ ਕਰਕੇ ਜਿੱਥੇ OINP Express Entry human capital ਲਈ ਯੋਗ ਹੋਣ ਲਈ ਬੈਚਲਰ ਡਿਗਰੀ ਪ੍ਰਾਪਤ ਕਰਨ ਦੀ ਲੋੜ ਤੋਂ ਛੋਟ ਦੇਵੇਗੀ। ਤਰਜੀਹ ਤੇ ਫ੍ਰੈਂਚ ਬੋਲਣ ਵਾਲੇ ਹੁਨਰਮੰਦ ਵਰਕਰ ਸਟਰੀਮ ਤੇ ਉਹਨਾਂ ਦੀ ਨੌਕਰੀ ਨੂੰ ਅੰਤਰ ਜਿੱਥੇ ਰਾਸ਼ਟਰੀ ਕਿੱਤਾ ਮੁਖੀ ਵਰਗੀਕਰਨ ਕੋਡਾਂ ਵਿੱਚੋਂ ਇੱਕ ਅਧਿਐਨ ਦੇ ਅੰਦਰ ਆਉਣਾ ਚਾਹੀਦਾ ਹੈ। NOC 31,300 ਨਰਸਾਂ ਕੋਆਰਡੀਨੇਟਰ ਅਤੇ ਸੁਪਰਵਾਈਜ਼ਰ, NOC 31,301 registered ਨਰਸਾਂ ਅਤੇ ਰਜਿਸਟਰਡ ਮਨੋਵਿਗਿਆਨਕ ਨਰਸਾਂ ਤੇ NOC 31,302 nurse practitioner ਤੇ ਉੱਥੇ ਹੀ NOC 32,101 ਲਾਇਸੈਂਸਸ਼ੁਦਾ ਪ੍ਰੈਕਟੀਕਲ ਨਰਸਾਂ। ਇਹ ਅੰਤਰਰਾਸ਼ਟਰੀ ਪੱਧਰ ਤੇ ਜਿੱਥੇ ਖਾਸ ਤੌਰ ਤੇ ਇੱਕ ਵੱਡੀ ਖਬਰ ਇਸ ਨੂੰ ਆਪਾਂ ਕਹਿ ਸਕਦੇ ਹਾਂ, Ontario long term care association ਦੇ CEO Donna Duncan ਨੇ ਕਿਹਾ ਹੈ ਕਿ ਰਜਿਸਟਰਡ ਨਰਸਾਂ ਅੰਟਾਰੀਓ ਦੇ ਲੰਮੇ ਸਮੇਂ ਦੇ ਕੇਅਰ ਹੋਮਸ ਦੇ ਅੰਦਰ ਦੇਖਭਾਲ ਟੀਮਾਂ ਦੀਆਂ ਮਹੱਤਵਪੂਰਨ ਮੈਂਬਰ ਨੇ ਤੇ ਇਹਨਾਂ ਭੂਮਿਕਾ ਨੂੰ ਪੂਰਾ ਕਰਨ ਲਈ ਵਧੇਰੇ ਲੋਕਾਂ ਦੀ ਫੌਰੀ ਜ਼ਰੂਰਤ ਹੈ। ਅੰਤਰਰਾਸ਼ਟਰੀ ਤੌਰ ਤੇ ਪੜ੍ਹੀਆਂ ਲਿਖੀਆਂ ਨਰਸਾਂ ਮਹੱਤਵਪੂਰਨ ਯੋਗਦਾਨ ਪਾ ਰਹੀਆਂ ਨੇ ਅਤੇ ਇਹਨਾਂ ਵਿੱਚ ਵਧੇਰੇ ਹੁਨਰਮੰਦ ਪੇਸ਼ੇਵਰਾਂ ਦੀ ਲੋੜ ਹੈ। ਰੈਗੂਲੇਟਰੀ ਸੋਧਾਂ ਕਾਲਜ ਆਫ ਨਰਸਾਂ ਤੇ ਰਜਿਸਟ੍ਰੇਸ਼ਨ ਨੂੰ ਆਧੁਨਿਕ ਬਣਾਉਣ ਅਤੇ ਸੁਚਾਰੂ ਬਣਾਉਣ ਦੇ ਯਤਨਾਂ ਦੇ ਨਾਲ ਅੰਤਰਰਾਸ਼ਟਰੀ ਪੱਧਰ ਤੇ ਪੜ੍ਹੀਆਂ ਗਈਆਂ ਨਰਸਾਂ ਨੂੰ ਸਥਾਈ ਨਿਵਾਸ ਅਤੇ ਨਾਗਰਿਕਤਾ ਲਈ ਇੱਕ ਤੇਜ਼ ਮਾਰਗ ਦੀ ਪੇਸ਼ਕਸ਼ ਕਰਦੀਆਂ ਨੇ।
ਅਤੇ ਇਹ ਯਕੀਨੀ ਬਣਾਉਂਦੀਆਂ ਨੇ ਕਿ ਇਮੀਗ੍ਰੇਸ਼ਨ ਸਥਿਤੀ ਇਹਨਾਂ ਕੀਮਤੀ ਪੇਸ਼ਾਵਰਾਂ ਨੂੰ ਓਨਟਾਰੀਓ ਵਿੱਚ ਸੈਟਲ ਹੋਣ ਅਤੇ ਸਾਡੀ ਪ੍ਰੋਵਿੰਸ਼ੀਅਲ ਨੂੰ ਮਜ਼ਬੂਤ ਕਰਨ ਤੋਂ ਨਹੀਂ ਰੋਕ ਸਕਦਾ। ਸਿਹਤ ਸੰਭਾਲ ਪ੍ਰਣਾਲੀ ਦੀ ਗੱਲ ਕੀਤੀ ਜਾਵੇ ਤਾਂ OINP ਰੁਜ਼ਗਾਰਦਾਤਾਵਾਂ ਨੌਕਰੀ ਦੀ ਪੇਸ਼ਕਸ਼ ਲਈ ਯੋਗ ਕਿੱਤਿਆਂ ਦੀ ਸੰਖਿਆ ਨੂੰ ਵਧਾ ਰਿਹਾ ਤੇ ਪ੍ਰੋਗਰਾਮ ਵਧੇਰੇ ਬਾਰੇ ਵਧੇਰੇ, ਜਿੱਥੇ ਵਿਚਾਰ ਵਟਾਂਦਰਿਆਂ ਦੇ ਮੱਦੇਨਜ਼ਰ ਇਨ ਡਿਮਾਂਡ ਸਕਿੱਲਸ ਟੀਮ ਨੂੰ 22 ਤੋਂ 56 ਤੱਕ ਵਧਾ ਦਿੱਤਾ ਗਿਆ ਤੇ ਇਹ ਵਧੇਰੇ ਹੁਨਰਮੰਦ ਕਾਮਿਆਂ ਨੂੰ ਪ੍ਰੋਗਰਾਮ ਦੇ ਲਈ ਯੋਗ ਬਣਾਉਣ ਦੀ ਆਗਿਆ ਦੇਵੇਗਾ। ਗ੍ਰੇਟਰ ਟੋਰਾਂਟੋ ਏਰੀਆ ਤੋਂ ਬਾਹਰ ਅਹੁਦਿਆਂ ਲਈ ਕੁਝ ਖਾਸ ਨੌਕਰੀਆਂ ਜੋੜੀਆਂ ਗਈਆਂ ਨੇ, ਜਿੱਥੇ NOC 14,400 ਭੇਜਣ ਵਾਲੇ ਅਤੇ ਪ੍ਰਾਪਤ ਕਰਨ ਵਾਲੇ ਤੇ 14,402 ਉਤਪਾਦਕ ਲੌਜਿਸਟਿਕ ਵਰਕਰ, 65,320 ਡਰਾਈ ਕਲੀਨਰ ਲਾਂਡਰੀ ਅਤੇ ਸੰਬੰਧਿਤ ਕਿੱਤੇ, 74,200 ਰੇਲਵੇ ਯਾਰਡ ਅਤੇ ਟਰੈਕ ਮੇਨਟੇਨੈਂਸ, ਉੱਥੇ ਹੀ 74,203 ਆਟੋਮੋਟਿਵ ਅਤੇ ਭਾਰੀ ਟਰੱਕ ਦੇ ਸਾਜ਼ੋ ਸਮਾਨ ਪਾਰਟ ਇੰਸਟਾਲ ਅਤੇ ਸਰਵਿਸ ਤੇ ਉੱਥੇ ਹੀ ਉਪਭੋਗਤਾ ਤੇ ਰੱਖ ਰਖਾਵ ਦੇ ਲਈ 74,204 ਤੇ ਇਸੇ ਤਰ੍ਹਾਂ ਕਾਫੀ ਜੋ ਇਸ ਵਿੱਚ ਕਿੱਤੇ ਨੇ ਉਹਨਾਂ ਨੂੰ ਸ਼ਾਮਲ ਕੀਤਾ ਗਿਆ। ਤੇ ਤੁਹਾਨੂੰ ਦੱਸ ਦਈਏ ਕਿ ਇਹਨਾਂ ਕਿੱਤਿਆਂ ਦੇ ਵਿੱਚ ਖਾਸ ਤੌਰ ਤੇ ਅੰਟਾਰੀਓ ਵਿੱਚ ਕਿਸੇ ਵੀ ਸਥਾਨ ਤੇ ਸਥਿਤ ਅਹੁਦਿਆਂ ਦੇ ਲਈ ਨਿਰਧਾਰਿਤ ਪੇਸ਼ੇ ਵਿੱਚ ਇਹਨਾਂ ਨੂੰ ਸ਼ਾਮਲ ਕੀਤਾ ਗਿਆ। NOC 75,119 ਹੋਰ ਵਪਾਰਕ ਸਹਾਇਕ ਅਤੇ ਮਜ਼ਦੂਰ ਵੀ ਇਹਦੇ ਵਿੱਚ ਐਡ ਆਨ ਕੀਤੇ ਗਏ ਨੇ। ਅੰਟਾਰੀਓ ਦੇ ਆਰਥਿਕ ਇਮੀਗ੍ਰੇਸ਼ਨ ਪ੍ਰੋਗਰਾਮਾਂ ਵਿੱਚ ਤਬਦੀਲੀ ਨੂੰ ਅੰਟਾਰੀਓ ਰਿਟਾਇਰਮੈਂਟ ਕਮਿਊਨਿਟੀਜ਼ ਐਸੋਸੀਏਸ਼ਨ ਦੇ ਸਿਖਰਲੇ ਕਾਰਜਕਾਰੀ ਦੁਆਰਾ ਥੰਬਸ ਅਪ ਕੀਤਾ ਗਿਆ। ਤੇ CEO Kathy ਨੇ ਕਿਹਾ ਕਿ ਆਉਣ ਵਾਲੇ ਦਹਾਕਿਆਂ ਵਿੱਚ ਆਪਣੇ ਬਜ਼ੁਰਗਾਂ ਦੀ ਦੇਖਭਾਲ ਦੇ ਲਈ ਹੋਰ ਕਰਮਚਾਰੀਆਂ ਦੀ ਲੋੜ ਹੈ ਅਤੇ ਉਹ ਤਬਦੀਲੀਆਂ ਅੰਤਰਰਾਸ਼ਟਰੀ ਪੱਧਰ ਤੇ ਪੜ੍ਹੀਆਂ ਲਿਖੀਆਂ ਨਰਸਾਂ ਅੰਟਾਰੀਓ ਦੇ ਵਿੱਚ ਰਿਟਾਇਰਮੈਂਟ ਕਮਿਊਨਿਟੀਜ਼ ਵਿੱਚ ਕੰਮ ਕਰਨ ਲਈ ਆਕਰਸ਼ਿਤ ਕਰਨ ਵਿੱਚ ਮਦਦ ਕਰੇਗੀ। ਅੰਟਾਰੀਓ ਜੁਰਮਾਨੇ ਵਧਾ ਰਿਹਾ, ਜੋ ਮਾਲਕ ਨੁਮਾਇੰਦਿਆਂ, ਭਰਤੀ ਕਰਨ ਵਾਲਿਆਂ ਜਾਂ ਧੋਖਾਧੜੀ ਤੋਂ ਵਿੱਤੀ ਲਾਭ ਪ੍ਰਾਪਤ ਕਰਨ ਵਾਲਿਆਂ ਤੇ ਥੱਪੜ ਮਾਰੇਗਾ। ਘੱਟੋ ਘੱਟ ਜੁਰਮਾਨੇ ਜਿੱਥੇ 2000 ਤੋਂ ਵਧਾ ਕੇ 10,000 ਰੁਪਏ ਕਰ ਦਿੱਤੇ ਗਏ ਨੇ। ਤੇ ਉੱਥੇ ਹੀ ਸਿਹਤ ਮੰਤਰੀ ਸਿਲਵੀਆ ਜੋਨਸ ਨੇ ਕਿਹਾ ਕਿ ਪ੍ਰੀਮੀਅਰ ਡਗ ਫੋਰਡ ਦੀ ਅਗਵਾਈ ਹੇਠ ਸਾਡੀ ਸਰਕਾਰ ਲੋਕਾਂ ਲਈ ਆਉਣ ਵਾਲੇ ਸਾਲਾਂ ਦੇ ਅੰਦਰ ਲੋੜੀਂਦੀ ਦੇਖਭਾਲ ਨਾਲ ਜੁੜਨਾ ਆਸਾਨ ਬਣਾਉਣ ਲਈ ਸਾਡੇ ਸਿਹਤ ਸੰਭਾਲ ਕਰਮਚਾਰੀਆਂ ਨੂੰ ਵੀ ਵਧਾ ਰਹੀ ਹੈ। ਇਹ ਸੀ ਹੁਣ ਤੱਕ ਦੀ ਵੱਡੀ ਖਬਰ। ਹੋਰ ਖਬਰ ਇਸੇ ਤਰ੍ਹਾਂ ਜਿੱਥੇ ਚੱਲਣਗੀਆਂ, ਪਰ ਉੱਥੇ ਹੀ 2022 ਤੋਂ OINP ਨਾਮਜ਼ਦ ਵਿਅਕਤੀਆਂ ਦੇ ਲਈ ਅੰਟਾਰੀਓ ਦੀ ਅਲਾਟਮੈਂਟ ਦੁੱਗਣੀ ਹੋ ਗਈ ਹੈ। ਤੇ ਸਾਡੀਆਂ ਦਲੇਰ ਤੇ ਜਿਹੜੀਆਂ ਨਵੀਆਂ ਤਬਦੀਲੀਆਂ ਅੰਤਰਰਾਸ਼ਟਰੀ ਤੌਰ ਤੇ ਸਿੱਖਿਅਤ ਨਰਸਾਂ ਲਈ ਰੁਕਾਵਟਾਂ ਨੂੰ ਤੋੜਦੀਆਂ ਰਹਿਣਗੀਆਂ ਤੇ ਨਾਲ ਹੀ ਅੰਟਾਰੀਓ ਦੇ ਲੋਕਾਂ ਤੇ ਪਰਿਵਾਰਾਂ ਦੀ ਦੇਖਭਾਲ ਪ੍ਰਦਾਨ ਕਰਨਾ ਸ਼ੁਰੂ ਕਰਨ ਵਿੱਚ ਆਸਾਨੀ ਬਣਾਉਣਗੀਆਂ। OINP ਦੁਆਰਾ ਅੰਟਾਰੀਓ ਉਹਨਾਂ ਬਿਨੈਕਾਰਾਂ ਨੂੰ ਸਥਾਈ ਨਿਵਾਸ ਲਈ ਨਾਮਜ਼ਦ ਕਰਦਾ ਜਿਨ੍ਹਾਂ ਕੋਲ ਪ੍ਰੋਵਿੰਸ਼ੀਅਲ ਆਰਥਿਕਤਾ ਵਿੱਚ ਯੋਗਦਾਨ ਪਾਉਣ ਲਈ ਹੁਨਰ ਅਤੇ ਤਜਰਬਾ। ਆਟਵਾ ਫਿਰ ਵੀ ਅਰਜ਼ੀਆਂ ਨੂੰ ਮਨਜ਼ੂਰ ਜਾਂ ਅਸਵੀਕਾਰ ਕਰਨ ਦਾ ਅੰਤਰਿਮ ਫੈਸਲਾ ਲੈਂਦਾ ਹੈ। ਤੇ ਉੱਥੇ ਦੱਸ ਦਈਏ, 2022 ਤੋਂ ਇਸ ਸਾਲ ਦੇ ਸਾਲਾਂ ਵਿੱਚ ਫੈਡਰਲ ਸਰਕਾਰ ਤੇ ਅੰਟਾਰੀਓ ਦੀ OINP allotment 9750 ਤੇ ਉੱਥੇ ਦੱਸ ਦਈਏ ਕਿ ਇਸ ਦੇ ਵਿੱਚ ਇੱਕ ਵੱਡਾ ਜਿਹੜਾ ਫਾਇਦਾ ਤੇ ਦੁੱਗਣੀ ਜਿੱਥੇ ਇਸ ਦੇ ਵਿੱਚ ਗਿਣਤੀ ਦੇਖਣ ਨੂੰ ਮਿਲੀ ਹੈ ਤੇ ਉਹ ਹੁਣ 21,500 ਹੋ ਚੁੱਕੀ ਹੈ। Residential and Civil Construction Alliance of Ontario ਦੀ ਕਾਰਜਕਾਰੀ ਨਿਰਦੇਸ਼ਕ ਨਾਦੀਆ ਸੂਬੇ ਵਿੱਚ ਆਰਥਿਕ ਇਮੀਗ੍ਰੇਸ਼ਨ ਪ੍ਰੋਗਰਾਮਾਂ ਵਿੱਚ ਤਬਦੀਲੀ ਨੂੰ ਇੱਕ ਸਕਾਰਾਤਮਕ ਕਦਮ ਵਜੋਂ ਦੇਖਦੀ ਹੈ। ਤੇ ਉੱਥੇ ਦੱਸ ਦਈਏ ਕਿ RCCAO Ontario ਦੀ ਸਰਕਾਰ ਅੰਟਾਰੀਓ ਦੇ ਵਿੱਚ ਅੰਤਰਰਾਸ਼ਟਰੀ ਉਸਾਰੀ ਮਜ਼ਦੂਰਾਂ ਨੂੰ ਹੁਨਰਮੰਦ ਟ੍ਰੇਡਾਂ ਦੀ ਭਰਤੀ ਨੂੰ ਬਿਹਤਰ ਢੰਗ ਦੇ ਨਾਲ ਇਕਸਾਰ ਕਰਨ ਤੇ ਅੰਟਾਰੀਓ ਦੀ ਸਰਕਾਰ ਦੀ ਤਾਰੀਫ ਕਰਦਾ, ਜੋ ਲੇਬਰ ਮਾਰਕੀਟ ਦੀਆਂ ਲੋੜਾਂ ਨੂੰ ਪੂਰਾ ਕੀਤਾ ਜਾ ਸਕੇ ਤੇ ਸੂਬੇ ਦੇ ਨਿਰਮਾਣ ਵਿੱਚ ਮਦਦ ਕੀਤੀ ਜਾ ਸਕੇ। OINP ਸਾਡੇ ਉਦਯੋਗ ਵਿੱਚ ਨਵੇਂ ਆਏ ਲੋਕਾਂ ਨੂੰ ਆਕਰਸ਼ਿਤ ਕਰਨ, ਸਮਰਥਨ ਕਰਨ ਅਤੇ ਉਹਨਾਂ ਦਾ ਸਵਾਗਤ ਕਰਨ ਵਿੱਚ ਇੱਕ ਮਹੱਤਵਪੂਰਨ ਭੂਮਿਕਾ ਨਿਭਾਉਂਦਾ ਹੈ, ਖਾਸ ਤੌਰ ਤੇ ਕਿਉਂਕਿ ਸੂਬੇ ਦਹਾਕਿਆਂ ਦੇ ਅੰਤ ਤੱਕ ਹਜ਼ਾਰਾਂ ਉਸਾਰੀ ਕਾਮਿਆਂ ਦੀ ਸੇਵਾ ਮੁਕਤੀ ਦੀ ਉਮੀਦ ਵੀ ਕਰਦਾ। ਸੋ ਇਹ ਸੀ ਹੁਣ ਤੱਕ ਦੀ ਵੱਡੀ ਖਬਰ। ਖਬਰਾਂ ਇਸ ਤਰ੍ਹਾਂ ਚੱਲਣਗੀਆਂ। ਦੇਸ਼ ਦੀਆਂ ਤਮਾਮ ਖਬਰਾਂ ਦੇਖਣ ਵਾਸਤੇ ਬਣੇ ਰਹੋ ਸਾਡੇ ਚੈਨਲ ਦੇ ਨਾਲ।